ਕਾਰਵਾਈ ਹੈ ਉਪਰ ਸ਼ੁਰੂ ਕਰ ਦਿੱਤੀ ਗਈ ਹੈ ਲਾਈਵ ਤੁਸੀਂ ਦੇਖ ਸਕਦੇ ਹੋ ਬਲੂਕ ਤੋਂ ਇੱਕ ਨਸ਼ਾ ਚੱਲ ਰਿਹਾ ਹੈ ਪ੍ਰੋਪਰਟੀ ਹੈ ਜੀ ਹਾਂ ਜੀ ਹਾਂ ਜੀ ਨਾ ਹੋ ਰਿਹਾ ਬੰਦਾ ਇਹ ਤੇਰੇ ਨੇ ਉਹ ਤੁਸੀਂ ਲੋੜ ਬੰਦ ਕੀ ਜਿਹੜੀ ਕਾਰਵਾਈ ਹੋਈ ਹੈ ਜੈ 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 ਹੋਣੀ ਚਾਹੀਦੀ ਹੈ ਹੋਣੀ ਚਾਹੀਦੀ ਹੋਣੀ ਕਿਉਂ ਹੋਣੀ ਚਾਹੀਦੀ ਹੈ ਨਸ਼ਾ ਖਤਮ ਹੋਣਾ ਚਾਹੀਦਾ ਵਾ ਬਸ ਨਸ਼ਾ ਤਾਂ ਖਤਮ ਹੋਊਗਾ ਕਿ ਨਸ਼ਾ ਵੇਚਦੇ ਨੇ ਉਹਨਾਂ ਦਾ ਵੀ ਕੁਝ ਹੋਣਾ ਚਾਹੀਦਾ ਉਹਨਾਂ ਦੇ ਕਾਰਵਾਈ ਹੋਣੀ ਚਾਹੀਦੀ ਉਹ ਤੁਸੀਂ ਉਹਦੇ ਦੇ ਲੈਣ ਬਿਲੋਂ ਕਿੰਨੇ ਸਮੇਂ ਤੋਂ ਜਿਹੜਾ ਨਸ਼ਾ ਵੇਚ ਰਿਹਾ ਸਾਨੂੰ ਇਹ ਨਹੀਂ ਪਤਾ ਕਿਹੜਾ ਕੀ ਕਰਦਾ ਵਾ ਆਪਣੇ ਘਰ ਦਾ ਨਹੀਂ ਪਤਾ ਹੁੰਦਾ ਜੀ ਕਿਸ ਨੂੰ ਕੀ ਕਰਦਾ ਵਾ ਕੈਮਰਾ ਕੈਮਰਾ ਜਿਹੜੀ ਅੱਜ ਕਾਰਵਾਈ ਕੀਤੀ ਜਾ ਰਹੀ ਹੈ ਪੰਜਾਬ ਦੀ ਬਹੁਤ ਵਧੀਆ ਜੀ ਦੇਖੋ ਨਕਾ ਖਤਮ ਹੋਣਾ ਚਾਹੀਦਾ ਠੀਕ ਹੈ ਨਾ ਅੱਗੇ ਨੂੰ ਆਪਣੇ ਬੱਚੇ ਵੱਧਣੇ ਚਾਹੀਦੇ ਨਸੇ ਤੋਂ ਠੀਕ ਹੈ ਨਹੀਂ ਨਸੇ ਬ੍ਰੂਤ ਜੋ ਪੰਜਾਬ ਕਾਂਗਰਸ ਕਰ ਰਹੀ ਕਰ ਰਹੀ ਹੈ ਜੀ ਉਹ ਵਧੀਆ ਜੀ ਦੇਖੀ ਕਾਰਵਾਈ ਤੋਂ ਪਤਾ ਦੇਖੋ ਠੀਕ ਹੋ ਗਿਆ ਹੈ ਠੀਕ ਹੈ ਗਲਤ ਤਾਂ ਗਲਤ ਹੈ ਜੀ ਜੇ ਆਪਾਂ 2 ਨੰਬਰ ਦੇ ਪੈਸੇ ਕਰ ਕੰਮ ਕਰਾਂਗੇ ਉਹ ਤਾਂ ਨਾਜਾਇਜ਼ ਹੈ ਜੀ ਕਿੰਨੇ ਟਾਈਮ ਤੋਂ ਕਰ ਰਹੇ ਸੀ ਇਹਨਾਂ ਨਾਲ ਐ ਨਹੀਂ ਪਤਾ ਕੀ ਨਾਮ ਹੈ ਸਿੰਪਲ ਦਾ ਤੇ ਯਾਰ ਕੀ ਨਾਮ ਹੈ ਭਾਈ ਜੀ ਤੁਹਾਡਾ ਵਿਕਰੋਗੇ ਕੀ ਜਿਹੜਾ ਮੁੱਲ ਹੈ ਇਸ ਸਹੇਣੀ ਵਾਲਾ ਜਨੂਰ ਤੋਂ ਆਇਆ ਕੀ ਅੱਜ ਜੋ ਕਾਰਬਨ ਯੂਰੀਆ ਦੇ ਕਰਕੇ ਆਇਆ ਕਾਰਬਨ ਯੂਰੀਆ ਹੀ ਪਹਿਲਾਂ ਸੀ ਮਤਲਬ ਹੀ ਖਾਦੇ ਪੀਂਦੇ ਦੀ ਲੜਾਈ ਲੜੀ ਜਾਂਦੀ ਕਰਦੇ ਸੀ ਬਸ ਉਸ ਕਰਕੇ ਸਾਡੇ ਤੇ ਪਰਚੇ ਪੈ ਗਏ ਮਤਲਬ ਕਿੰਨੇ ਬੜੇ ਗਏ ਜੀ ਉਹ ਜਿਹੜੇ ਕਦੇ ਵੀ ਤੁਹਾਡਾ ਲਕਸ਼ਾ ਨਹੀਂ ਪਾ ਸਕਦਾ ਤੁਹਾਨੂੰ ਲੈਟਰ ਆਇਆ 3 ਦਿਨ ਪਹਿਲਾਂ ਇਹ ਲੈਟਰ ਨਹੀਂ ਆਇਆ ਚਲੋ ਵੀ ਅਸੀਂ ਕਹਿੰਦੇ ਜਰਮਾਨੇ ਜਰਮਾਨੇ ਨਾਲ ਅਸੀਂ ਨਕਸ਼ਾ ਪਾਸ ਕਰਾ ਲੈਂਦੇ ਆ ਬਾਅਦ ਵਿੱਚ ਮਤਲਬ ਉਹਨੂੰ ਜੀਐਸਵੀ ਲਿਗਲ ਤੋਂ ਦੋ ਦੇ ਪਰਚੇ ਆ ਯਾਰ ਮੇਰੇ ਵੱਡੇ ਭਰਾ ਕੋਲ ਸਿਰਫ ਤਿੰਨ ਪਰਚੇ ਰਹਿ ਗਏ ਬਾਕੀ ਦੋਆਂ ਚ ਬਰੀ ਹੋ ਗਏ ਆ ਜੀ ਕਿ ਇਹ ਜੋ ਕਾਰਵਾਈ ਇਹ ਜੋ ਨਸ਼ੇ ਦੇ ਨਸ਼ੇ ਨੂੰ ਲਈਆਂ ਜਾਂ ਨਗਰ ਕੌਂਸਲ ਜੀ ਦਾ ਜਿੱਦਾਂ ਡੇਢ ਸਾਲ ਹੋ ਹੀ ਕੀਤਾ ਹੋਇਆ ਜੀ 8-8 ਮਹੀਨੇ ਸੈਂਟਰ ਚ ਡੰਗ ਚਲਾਵੇ ਉਹਦੇ ਤੁਸੀਂ ਜੀ ਸੱਤ ਸਾਹਿਬ ਜੀ ਨੇ ਉਹਨਾਂ ਨੇ ਉੱਤੇ ਕਿਹਾ ਜਦੋਂ ਮੈਂ ਉਹ ਸਾਡੇ ਬਾਈ ਜੀ ਜਿਹੜੇ ਤੁਹਾਡੇ ਪਰਚੇ ਆ ਉਹ ਨਸ਼ੇ ਦੇ ਸਬੰਧ ਵਿੱਚ ਨੇ ਸਾਰੇ ਤਿੰਨੇ ਸਮੇਂ ਦੁਰਸ਼ਾ ਕਰਦੇ ਨੇ 5-6 ਸਾਲ ਕਰੇ ਛੱਡੇ ਨੂੰ ਕਿਹੜਾ ਨਾਮ ਹੋ ਗਿਆ ਜੀ ਏ ਜੋ ਤੁਮ ਸਰਕਾਰੀ ਯੋਜਨਾ ਤੁਸੀਂ 10 ਰੁਪਏ ਦਾ ਪੈਸਾ ਸਾਡਾ ਹੈ ਸਾਡਾ ਵਾਈਟਮਨੀ ਸਾਡੀ ਰੋਡ ਤੇ ਜਮੀਨ ਹੈ ਜੀ 45 ਲੱਖ ਇੱਕ ਵਾਰ ਆਈ 22 20 ਲੱਖ ਕਮਾਈਆਂ 21 ਲੱਖ ਇੱਕ ਵਾਰ ਆਈ ਹੁਣ 40 ਲੱਖ ਬੈਲ ਨਾ ਵੇਰਾ ਹੈ ਜੀ ਅਗਲੇ ਮਹੀਨੇ ਤੇ ਦੇਵਿਦ ਰੋਡ ਵੇਰਾ ਲਾਉਣਾ ਹਾਂ ਸਮਝ ਲੋ ਇਹ ਕਾਰਵਾਈ ਨੂੰ ਤੁਸੀਂ ਸਹੀ ਨਹੀਂ ਸਮਝਦੇ ਤੁਸੀਂ ਕੋਈ ਅਪੀਲ ਕਰੋਗੇ ਇਸ ਕਾਰਵਾਈ ਨੂੰ ਲੈ ਕੇ ਹਾਂ ਮੈਂ ਹਾਈ ਕੋਰਟ ਜਾਊਂਗਾ ਚਲੋ ਠੀਕ ਹੈ ਠੀਕ ਹੈ ਪਰ ਯੂਟਰਨੇਸ਼ਨ ਦਿੱਤੀ ਹੈ ਕਿ ਮਾਣਯੋਗ ਸੀਐਮ ਪੰਜਾਬ ਮਾਨਜੋਗ ਡੀਜੀਪੀ ਪੰਜਾਬ ਨੇ ਜਿਹੜੀ ਇਹ ਬੜੀ ਸ਼ਲਾਘਾਯੋਗ ਮਹਿੰਮ ਜਿਹੜੀ ਰਾ ਸਰਕਾਰ ਤੋਂ ਚੱਲ ਰਹੀ ਹੈ ਜਿਹਨੇ ਅਸੀਂ ਯੋਗ ਨਸ਼ਿਆਂ ਵਿਰੁੱਧ ਕਰਨੀ ਇਹਦੇ ਚ ਕਈ ਤਰੀਕੇ ਦੇ ਜਿਹੜੇ ਐਸਪੈਕਟ ਹੈਗੇ ਜਿਨ੍ਹਾਂ ਚੋਂ ਪਹਿਲਾ ਐਸਪੈਕਟ ਆ ਜਿਹੜਾ ਪੁਲਿਸ ਦੀ ਬੇਸਿਕ ਰਿਸਪੌਂਸਿਬਿਲਟੀ ਹੈ ਸਪਲਾਈ ਚੇਨ ਤੋਂ ਨਹੀਂ ਬਹੁਤ ਤੋਂ ਵੱਧ ਜਿਹੜੇ ਨਸ਼ਾ ਸਮਗਲਰ ਨੇ ਉਹਨਾਂ ਨੂੰ ਫੜ ਕੇ ਤੇ ਉਹਨਾਂ ਨੂੰ ਅੰਦਰ ਭੇਜ ਬਟ ਉਸ ਤੋਂ ਇਲਾਵਾ ਜਿਹੜੇ ਵੀ ਨਸ਼ਾ ਤਸਕਰਾਂ ਨੇ ਨਸ਼ੇ ਦੇ ਕਾਲੇ ਧੰਦੇ ਨਾਲ ਪੰਜਾਬ ਦੇ ਜੁਵਾਵਾਂ ਦੀ ਜ਼ਿੰਦਗੀ ਨੂੰ ਨਸ਼ੇ ਦੇ ਬਲਬਲ ਚ ਤਪਿਲਦੇ ਹੋਏ ਕੋਈ ਮਹੰਗੇ ਮਕਾਨ ਗੈਰਕਾਨੂੰਨੀ ਢੰਗ ਨਾਲ ਬਣਾਏ ਹੋਏ ਜਾਂ ਨਜਾਇਜ਼ ਉਸਾਰੀਆਂ ਜਿਹੜੀਆਂ ਪੰਚਾਇਤੀਆਂ ਸ਼ਾਮਲ ਅਧਿਕਾਰੀਆਂ ਦੇ ਕੀਤਾ ਹੋਣ ਤੇ ਉਹਨਾਂ ਦੇ ਉੱਪਰ ਵੀ ਜਿਹੜੀ ਥੀਲੇ ਪੰਜੇ ਦੀ ਇੱਕ ਕਾਰਵਾਈ ਆ ਉਹ ਬਦਸੂਰ ਜਾਰੀ ਹੈ ਇਹ ਇਹਨੇ ਰਾਹੀਂ ਅਸੀਂ ਸੱਚ ਮੈਸੇਜ ਦੇਣਾ ਚਾਹੁੰਦੇ ਆ ਕਿ ਜੇਕਰ ਨਸ਼ਾਸ ਮੱਦਦ ਤੋਂ ਹੋਤੇ ਕਿ ਨਸ਼ੇ ਦੇ ਕਾਲੇ ਧੰਦੇ ਨਾਲ ਪੰਜਾਬ ਦੇ ਯੁਵਾਵਾਂ ਦੀ ਜ਼ਿੰਦਗੀ ਨਾਲ ਖੇਡਦੇ ਹੋਏ ਜਿਹੜੇ ਉਹ ਕੋਈ ਆਪਣੇ ਆਲੀਸ਼ਾਨ ਮਹਿਲਿਆਂ ਮਕਾਨ ਬਣਾਉਣ ਤੇ ਬੜੀ ਸਖਾਈ ਨਾਲ ਉਹਨਾਂ ਤੇ ਕਾਰਵਾਈ ਕੀਤੀ ਜੇ ਉਹ ਸੇ ਲੜੀ ਤੇ ਅੱਜ ਅਸੀਂ ਇੱਥੇ ਬਨੂੜੇਵੀਂ ਚ ਆਏ ਆ ਤੇ ਮੋਨ ਲਾਲ ਮੋਨੀ ਤੇ ਸਰਜੀਤ ਦੋ ਭਰਾਵਾਂ ਦਾ ਮਕਾਨ ਆ ਨਾ ਤੇ ਕਈ ਮੁਕਦਮੇ ਐਨਡੀਪੀਐਸ ਸਾਹਮਣੇ ਬੜੇ ਬਨਾਮ ਇਹ ਨਸ਼ਾ ਤਸਕਰ ਨੇ ਤੇ ਇਹਨਾਂ ਦੀ ਜਿਹੜੀ ਗੈਰ ਕਾਨੂੰਨੀ ਧੰਨਲ ਕੀਤੀ ਹੋਈ ਹੈ ਸਾਰੀ ਆ ਉਹਦੇ ਉੱਪਰ ਜਿਹੜਾ ਐਕਸ਼ਨ ਆ ਉਹ ਏਜੰਸੀਆਂ ਨੇ ਕਰਨਾ ਤੇ ਐਸੀ ਕੋਈ ਪੁਲਿਸ ਕੋਈ ਤੇ ਕਿੰਨੇ ਮਿੰਟ ਤੱਕ ਨਹੀਂ ਆਉਂਦੇ ਬਨਾਮੀ ਕਰਦੇ ਇਹਦੇ ਤੇ ਬਨੂੜ ਤੇ ਰਾਜਪੁਰਾ ਏਰੀਏ ਚ ਪੰਜ ਤੋਂ ਜ਼ਿਆਦਾ ਮਕਦਮੇ ਦਰਜ ਨੇ ਹੈਰੋਇਨ ਦੇ ਵੀ ਮਕਦਮੇ ਦਰਜ ਆ ਨਸ਼ੀਲੇ ਕੈਸੂਲਾ ਦੇ ਵੀ ਦਰਜ ਤੇ ਮੈਂ ਸਾਰੇ ਪਟਿਆਲਾ ਦੇ ਸਿਟੀਜ਼ਨ ਨੂੰ ਵੀ ਅਪੀਲ ਕਰਾਂਗਾ ਕਿ ਨਸ਼ਾ ਤਸਕਰਾਂ ਬਾਰੇ ਕੋਈ ਵੀ ਇਨਫੋਰਮੇਸ਼ਨ ਹੋਵੇ ਇਸ ਸੇਫ ਪੰਜਾਬ ਹੈਲਪਲਾਈਨ ਤੇ ਸੰਜੀਕ ਕੀਤੀ ਜਾਵੇ ਤੇ ਅਸੀਂ ਸਖਤ ਤੋਂ ਸਖਤ ਕਾਰਵਾਈ ਕਰਕੇ ਫੌਰੀ ਰਿਜ਼ਲਟ ਦਿਵਾਵਾਂਗੇ ਇਹ ਜਗ੍ਹਾ ਨੂੰ ਘੇਟਾਣਾ ਹੈ ਬੜੀ ਨਹੀਂ ਇਹ ਦੇਖੋ ਜੀ ਜਿਹੜੇ ਬੰਦੇ ਨੇ ਨਸ਼ੇ ਦੇ ਕਾਲੇ ਕਾਰਨਾਮੇ ਕਰਕੇ ਕੋਈ ਆਮਦਨ ਕੀਤੀ ਹੋਣੀ ਤੇ ਆਮਦਨ ਦਾ ਸੋਰਸ ਤੇ ਉਹਦਾ ਨਸ਼ਾ ਵੇਚਣਾ ਹੀ ਹੋਵੇ ਤੇ ਬਾਕੀ ਨਗਰ ਕੌਂਸਲ ਦੇ ਅਧਿਕਾਰੀਆਂ ਨੇ ਦੱਸਿਆ ਕਿ ਇਹ ਬਣਾਈ ਵੀ ਗੈਰਕਾਨੂੰਨੀ ਕੰਮ ਹੈ ਇਹਨੇ ਕੀ ਜੱਤੀ ਜਿਆਦਾ ਹੈ ਸਰ ਹਰ ਇੱਕ ਬੰਦੇ